ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਸਾਧੋ ਮਨ ਕਾ ਮਾਨ ਤਿਆਗੋ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ 219 ਦੇ ਉੱਤੇ ਗੋੜੀ ਰਾਗ ਦੇ ਵਿੱਚ ਸੁਭਾਇਮਾਨ ਹੈ। ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਹਿੰਦ ਦੀ ਚਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਕਿਸ ਤਰ੍ਹਾਂ ਇਹ ਜਿਹੜਾ ਮਨ ਹੈ, ਇਹ ਗੁਰੂ ਚਰਨਾਂ ਦੇ ਵਿੱਚ ਜਾ ਕੇ ਗੁਰੂ ਦਾ ਦਾਸ ਬਣ ਜਾਵੇਗਾ ਤੇ ਇਸ ਮਨ ਦੇ ਵਿੱਚ ਉੱਠਣ ਵਾਲੀਆਂ ਸਾਰੀਆਂ ਲਹਿਰਾਂ ਖਤਮ ਹੋ ਜਾਣਗੀਆਂ ਜਦੋਂ ਇਸ ਦਾ ਮਿਲਾਪ ਗੁਰੂ ਦੇ ਨਾਲ ਹੋ ਗਿਆ। ਗੁਰੂ ਤੋਂ ਸਿੱਖਿਆ ਲੈ ਕੇ, ਗੁਰੂ ਦੇ ਉਪਦੇਸ਼ਾਂ ਅਨੁਸਾਰ ਜ਼ਿੰਦਗੀ ਜੀ ਕੇ ਇਹ ਜਿਹੜੀ ਜੋਤ ਹੈ, ਜੀਵ ਰੂਪੀ ਆਤਮਾ, ਇਹ ਪਰਮਾਤਮਾ ਵਿੱਚ ਲੀਨ ਹੋ ਜਾਵੇਗੀ। ਇਸ ਦੇ ਵੱਡੇ ਭਾਗ ਨੇ ਜੋ ਇਸ ਨੂੰ ਮਨੁੱਖੀ ਜਾਮਾ ਮਿਲਿਆ ਹੈ। ਵੱਡੇ ਭਾਗ ਇਹੋ ਸਰੀਰ ਪਾਇਆ, ਜਿਸ ਕਰਕੇ ਇਸ ਨੂੰ ਇਹ ਮਨੁੱਖੀ ਦੇਹੀ ਮਿਲੀ ਹੈ, ਜਿਸ ਵਿੱਚ ਰਹਿ ਕੇ ਇਸ ਨੇ ਪਰਮੇਸ਼ਵਰ ਦਾ ਸਿਮਰਨ ਕਰਨਾ ਹੈ, ਭਜਨ ਬੰਦਗੀ ਕਰਨੀ ਹੈ, ਆਪਣੀ ਸੁਰਤ ਨੂੰ ਸ਼ਬਦ ਵਿੱਚ ਜੋੜ ਕੇ ਦਸਮ ਦੁਆਰ ਦੀ ਪ੍ਰਾਪਤੀ ਕਰਕੇ ਇਸੇ ਜਾਮੇ ਵਿੱਚ ਆਵਾਗੌਣ ਦਾ ਚੱਕਰ ਮੁਕਾਉਣਾ ਹੈ। ਕਿਉਂਕਿ ਇਹ ਜਿਹੜੀ ਮਨੁੱਖੀ ਦੇਹੀ ਹੈ, ਪਿਛਲੇ ਸਮੇਂ ਵਿੱਚ ਕਈ ਪਿੰਡਾਂ ਵਿੱਚ ਹੋ ਕੇ ਆਈ ਹੈ। ਭਾਗਾਂ ਵਾਲਿਓ, ਆਪਾਂ ਕਿਸੇ ਸਥਾਨ 'ਤੇ ਜਾਣਾ ਹੋਵੇ ਨਾ, ਉਸ ਸਥਾਨ ਤੱਕ ਜਾਂਦਿਆਂ ਜਾਂਦਿਆਂ ਸਾਨੂੰ ਪਤਾ ਨਹੀਂ ਕਿੰਨੇ ਕੁ ਪਿੰਡ ਪਾਰ ਕਰਨੇ ਪੈਂਦੇ ਨੇ। ਹੁਣ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਆਪਾਂ ਵੀ ਪਿਛਲੇ ਸਮੇਂ ਵਿੱਚ 83,99,999 ਜੂਨਾਂ ਭੋਗ ਕੇ ਉਹ ਪਿੰਡ, ਇਸ ਮਨ ਨੂੰ, ਇਸ ਜਿੰਦ ਨੂੰ ਮਹਾਰਾਜ ਜੀ ਨੇ ਪਿੰਡ ਕਿਹਾ ਹੈ, ਸ਼ਹਿਰ ਕਿਹਾ ਹੈ, ਧਰਤੀ ਵੀ ਉਚਾਰਨ ਕੀਤਾ ਹੈ। ਪਤਾ ਨਹੀਂ ਕਿੰਨੇ ਕੁ ਅਸੀਂ ਪਿੰਡ, ਸ਼ਹਿਰ ਤੈਅ ਕਰਦਿਆਂ ਹੋਇਆਂ ਇਹ ਅਖੀਰਲਾ ਜਾਮਾ ਜਿਹੜਾ ਮਨੁੱਖੀ ਜਨਮ ਮਿਲਿਆ ਹੈ, ਇਸ ਜਾਮੇ ਦੇ ਵਿੱਚ ਆ ਕੇ ਅਸੀਂ ਰੱਬ ਨੂੰ ਪਾਉਣਾ ਹੈ, ਰੱਬ ਦੇ ਨਾਲ ਮਿਲਾਪ ਕਰਨਾ ਹੈ। ਇਸ ਜਾਮੇ ਦੇ ਵਿੱਚ ਹੀ ਅਸੀਂ ਮੁਕਤ ਹੋਣਾ ਹੈ। ਹੁਣ ਭਾਗਾਂ ਵਾਲੇ ਧਿਆਨ ਦਿਓ।
ਜਦੋਂ ਅਸੀਂ ਕਿਸੇ ਥਾਂ ਦੇ ਉੱਤੇ ਜਾਂਦੇ ਹਾਂ ਤੇ ਸਾਨੂੰ ਕੋਈ ਮਨੁੱਖ ਮਿਲਦਾ ਹੈ ਤੇ ਉਹ ਸਾਨੂੰ ਆਖਦਾ ਹੈ ਕਿ ਭਾਈ, ਤੂੰ ਫਲਾਣੀ ਥਾਂ ਚੱਲਿਆ ਹੈ, ਮੇਰੀ ਗੱਲ ਧਿਆਨ ਨਾਲ ਸੁਣੀਂ। ਉਸ ਥਾਂ ਤੱਕ ਜਾਣ ਵੇਲੇ ਉਸ ਥਾਂ ਦੇ ਵਿੱਚ ਵਿੱਚ ਇੱਕ ਪਿੰਡ ਆਉਂਦਾ ਹੈ, ਜਿੱਥੇ ਇੱਕ ਧਾਰਮਿਕ ਸਥਾਨ ਬਣਿਆ ਹੈ। ਉੱਥੇ ਦੂਰ ਦੁਰਾਡੇ ਦੀਆਂ ਸੰਗਤਾਂ ਆ ਕੇ ਉੱਥੇ ਨਤਮਸਤਕ ਹੁੰਦੀਆਂ ਨੇ। ਉੱਥੇ ਜਾ ਕੇ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਸੱਚੇ ਮਨੋਂ ਤਨੋਂ ਉੱਥੋਂ ਕੁਝ ਮੰਗਦਾ ਹੈ, ਉਹਦੀਆਂ ਸਾਰੀਆਂ ਡਿਮਾਂਡ, ਸਾਰੀਆਂ ਮੰਗਾਂ ਉੱਥੋਂ ਪੂਰੀਆਂ ਹੋ ਜਾਂਦੀਆਂ ਨੇ। ਮੇਰੇ ਮਨ ਦੀ ਆਸ ਹੈ ਕਿ ਤੂੰ ਉੱਥੇ ਜਾ ਕੇ ਨਤਮਸਤਕ ਹੋਵੇ, ਉੱਥੇ ਜਾ ਕੇ ਤੂੰ ਨਮਸਕਾਰ ਕਰੇ। ਤੇ ਜਾਣਾ ਤਾਂ ਤੂੰ ਆਪਣੇ ਸਥਾਨ 'ਤੇ ਹੀ ਹੈ, ਤੇ ਕਿਉਂ ਨਾ ਉਹ ਤੇਰੇ ਸਥਾਨ ਤੱਕ ਜਾਣ ਤੋਂ ਪਹਿਲਾਂ ਹੀ ਉਹ ਪਿੰਡ ਆਵੇਗਾ, ਉੱਥੇ ਉਹ ਧਾਰਮਿਕ ਸਥਾਨ ਬਣਿਆ ਹੈ, ਉੱਥੇ ਜਾ ਕੇ ਤੂੰ ਜ਼ਰੂਰ ਜ਼ਰੂਰ ਤੂੰ ਉੱਥੇ ਜਾ ਕੇ ਦਰਸ਼ਨ ਕਰਕੇ ਉੱਥੋਂ ਜਾਈਂ। ਇਸੇ ਤਰ੍ਹਾਂ ਭਾਗਾਂ ਵਾਲਿਓ, ਗੱਲ ਮਨ ਦੀ ਹੋ ਰਹੀ ਹੈ। ਇਹ ਮਨ ਵੀ ਨਾ ਕਈ ਪਿੰਡਾਂ ਨੂੰ ਪਾਰ ਕਰਕੇ ਇਸ ਨੂੰ ਇਹ ਮਨੁੱਖੀ ਦੇਹੀ ਮਿਲੀ ਹੈ, ਮਨੁੱਖੀ ਜਾਮਾ ਮਿਲਿਆ ਹੈ। ਹੁਣ ਇਸ ਜਾਮੇ ਵਿੱਚ ਹੀ ਉਹ ਪਿੰਡ, ਇਹ ਸਰੀਰ ਜਿਹੜਾ ਇਸ ਨੂੰ ਮਿਲਿਆ ਹੈ, ਇਸ ਦੇ ਵਿੱਚ ਇੱਕ ਇਹੋ ਜਿਹਾ ਸਥਾਨ ਹੈ, ਜੇਕਰ ਇਹ ਉਸ ਸਥਾਨ ਦੀ ਪ੍ਰਾਪਤੀ ਕਰ ਲਵੇ, ਉਸ ਸਥਾਨ ਨੂੰ ਪਾ ਲਵੇ, ਤੇ ਇਹਦੀ ਵੀ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ, ਇਹਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਵੇਗੀ। ਉਸ ਸਥਾਨ ਦਾ ਨਾਮ ਹੈ ਦਸਮ ਦੁਆਰ। ਹੁਣ ਮਹਾਰਾਜ ਜੀ ਕਹਿੰਦੇ ਨੇ, ਕਈ ਤਾਂ ਉਸ ਸਥਾਨ ਨੂੰ ਬਾਹਰੋਂ ਹੀ ਦੇਖ ਕੇ, ਉਹਦੇ ਬਾਰੇ ਗਿਆਨ ਕਰਕੇ, ਉਹਦੇ ਬਾਰੇ ਜਾਣਕਾਰੀ ਲੈ ਕੇ, ਹੁਣ ਜਿਵੇਂ ਕੋਈ ਮਨੁੱਖ ਆਪਣੇ ਸਥਾਨ 'ਤੇ ਜਾ ਰਿਹਾ, ਕਿਸੇ ਨੇ ਉਸ ਨੂੰ ਦੱਸਿਆ ਕਿ ਫਲਾਣੀ ਥਾਂ 'ਤੇ ਜਾ ਰਿਹਾ ਤੂੰ, ਜਿੱਥੇ ਤੂੰ ਜਾਣ ਲੱਗਿਆ ਹੈ, ਰਸਤੇ ਦੇ ਵਿੱਚ ਇੱਕ ਧਾਰਮਿਕ ਸਥਾਨ ਆਉਂਦਾ, ਉੱਥੇ ਤੂੰ ਜ਼ਰੂਰ ਨਤਮਸਤਕ ਹੋ ਕੇ ਜਾਈਂ, ਕਿਉਂਕਿ ਉੱਥੇ ਸਾਰੀਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ। ਉਹ ਗੁਰੂ ਪਾਤਸ਼ਾਹ ਜੀ ਦੇ ਚਰਨ ਛੋਹ ਧਰਤੀ ਹੈ। ਹੁਣ ਇਸੇ ਤਰ੍ਹਾਂ ਮਨੁੱਖ ਦੇ ਮਨ ਦੀ ਗੱਲ ਹੈ, ਮਨੁੱਖ ਦੇ ਮਨ ਦੀ ਵਿਚਾਰ ਹੈ, ਮਨੁੱਖ ਦਾ ਮਨ ਹੈ ਕਿ ਉਸ ਸਥਾਨ 'ਤੇ ਜਾਵੇ ਜਾਂ ਬਾਹਰੋਂ ਹੀ ਨਤਮਸਤਕ ਹੋ ਕੇ ਉੱਥੋਂ ਨਿਕਲ ਜਾਵੇ, ਜਾਂ ਅੰਦਰ ਬਹਿ ਕੇ, ਅੰਦਰ ਜਾ ਕੇ ਦਰਸ਼ਨ ਦੀਦਾਰ ਕਰਕੇ, ਉੱਥੇ ਦੋ ਪਲ ਲਾ ਕੇ, ਦੋ ਘੜੀਆਂ ਲਾ ਕੇ ਉਸ ਰੱਬ ਦਾ ਸਿਮਰਨ ਕਰੇ, ਉਹ ਉਹਦੇ ਉੱਪਰ ਡਿਪੈਂਡ ਕਰਦਾ। ਇਸੇ ਤਰ੍ਹਾਂ ਗੁਰੂ ਕੋਲ ਜਦੋਂ ਅਸੀਂ ਗਏ, ਜਦੋਂ ਇਹ ਗੁਰੂ ਮਨ ਇਸ ਸਰੀਰ ਵਿੱਚ ਆਇਆ, ਸਰੀਰ ਵਿੱਚ ਆ ਕੇ ਗੁਰੂ ਕੋਲ ਸਿੱਖਿਆ ਲਿੱਤੀ, ਗੁਰੂ ਨੇ ਇਸ ਨੂੰ ਦੱਸਿਆ ਵੀ ਤੇਰੇ ਅੰਦਰ ਹੀ ਦਸਮ ਦੁਆਰ ਹੈ।
ਜੇ ਤੂੰ ਉਸ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਉਸ ਅਵਸਥਾ ਤੱਕ ਚਲਿਆ ਜਾਂਦਾ ਹੈ, ਤੇ ਉੱਥੇ ਕਿਸੇ ਤਰ੍ਹਾਂ ਦਾ ਕੋਈ ਗਮ ਨਹੀਂ, ਉੱਥੇ ਕਿਸੇ ਤਰ੍ਹਾਂ ਦੀ ਕੋਈ ਮਾਨ ਸਨਮਾਨ ਵਾਲੀ ਗੱਲ ਨਹੀਂ, ਉੱਥੇ ਕੋਈ ਸੁੱਖ ਦੁੱਖ ਕੋਈ ਪਾਉਂਦਾ ਨਹੀਂ। ਉੱਥੇ ਜਾ ਕੇ ਆਨੰਦ ਹੀ ਆਨੰਦ ਹੈ, ਆਤਮਿਕ ਸ਼ਕਤੀ ਉੱਥੇ ਪ੍ਰਾਪਤ ਹੁੰਦੀ ਹੈ, ਆਤਮਿਕ ਬਲ ਉੱਥੋਂ ਮਿਲਦਾ ਹੈ। ਤੇ ਉੱਥੇ ਜਾ ਕੇ ਮਨੁੱਖ ਦਾ ਜਿਹੜਾ ਹੈ ਆਵਾਗਮਨ ਦਾ ਜਿਹੜਾ ਇਹ ਚੱਕਰ ਹੈ, ਇਹ ਸਮਾਪਤ ਹੋ ਜਾਂਦਾ ਹੈ। ਨਹੀਂ ਤਾਂ ਸੰਸਾਰਿਕ ਝਮੇਲਿਆਂ ਵਿੱਚ ਫਸ ਗਏ, ਮਾਇਆ ਵਿੱਚ ਫਸ ਗਏ, ਮਨੁੱਖ ਜਨਮ ਜਿਹੜਾ ਹੈ ਇਹ ਵਿਅਰਥ ਹੀ ਚਲਾ ਜਾਂਦਾ ਹੈ ਤੇ ਮਨੁੱਖ ਫਿਰ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਤੇ ਜਿਹੜੀ ਇਹ ਮਨੁੱਖਾ ਜਨਮ ਸਾਨੂੰ ਮਿਲਿਆ ਨਾ, ਇਹ ਸਾਨੂੰ ਬਾਰ-ਬਾਰ ਨਹੀਂ ਮਿਲਣਾ। ਇਹ ਬੜੇ ਭਾਗਾਂ ਨਾਲ ਮਿਲਿਆ ਹੈ। ਬੜੇ ਮਨੁੱਖ ਜਿਹੜੇ ਨੇ, ਦੇਵੀ ਦੇਵਤਾ ਨੇ, ਬੜੇ ਬੜੇ ਸਿੱਧ ਮਹਾਂਪੁਰਖ ਨੇ, ਉਹ ਇਸ ਜਾਮੇ ਲਈ ਤਰਸਦੇ ਨੇ, ਮਿੰਨਤਾਂ ਕਰਦੇ ਨੇ, ਬੇਨਤੀਆਂ ਕਰਦੇ ਨੇ। ਇਹ ਸਾਡੇ ਚੰਗੇ ਭਾਗਾਂ ਦੀ ਨਿਸ਼ਾਨੀ ਆ, ਕਰਮਾਂ ਦੀ ਨਿਸ਼ਾਨੀ ਆ, ਜੋ ਸਾਨੂੰ ਇਹ ਮਨੁੱਖੀ ਜਨਮ ਮਿਲਿਆ ਹੈ। ਹੁਣ ਧਿਆਨ ਦਿਓ, ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ, ਜਨਮ ਤਾਂ ਤੂੰ ਲੈ ਲਿਆ, ਪਰ ਜਨਮ ਲੈ ਕੇ ਤੇਰੇ ਅੰਦਰ ਕੁਛ ਤਬਦੀਲੀ ਨਹੀਂ ਆਈ। ਹਜੇ ਵੀ ਤੂੰ ਉਹੀ ਪਸ਼ੂਆਂ ਵਾਂਗੂ, ਡੰਗਰਾਂ ਵਾਂਗੂ ਉਹ ਜੀਵਨ ਬਤੀਤ ਕਰ ਰਿਹਾ। ਜਿਵੇਂ ਪਸ਼ੂ ਖਾ ਪੀ ਕੇ ਸੋ ਜਾਂਦੇ ਨੇ ਨਾ, ਸਾਰਾ ਦਿਨ ਚਰ ਕੇ ਫਿਰ ਆਪਣੇ ਸਥਾਨ 'ਤੇ ਜਾ ਕੇ ਉਹ ਸੋ ਜਾਂਦੇ ਨੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ, ਚਿੰਤਾ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਇੰਨਾ ਗਿਆਨ ਨਹੀਂ, ਉਹਨਾਂ ਦੇ ਵਿੱਚ ਇੰਨੀ ਸੁਮੱਤ ਨਹੀਂ, ਬੁੱਧੀ ਨਹੀਂ। ਜਿੰਨੀ ਜੂਨਾਂ ਆਪਾਂ ਜਿੰਨੇ ਪਿੰਡਾਂ ਪਿੱਛੇ ਛੱਡ ਆਏ ਨੇ ਨਾ, ਜਿੰਨੀ ਜੂਨਾਂ ਵਿੱਚ ਹੋ ਕੇ ਆਏ ਨੇ, ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬਹੁ ਰੰਗਾ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਜਿੰਨੇ ਘਰਾਂ ਵਿੱਚੋਂ ਅਸੀਂ ਹੋ ਕੇ ਆ ਗਏ ਹਾਂ, ਉਹਨਾਂ ਘਰਾਂ ਵਿੱਚ ਸਾਨੂੰ ਸੋਝੀ ਨਹੀਂ ਸੀ, ਸਮਝ ਨਹੀਂ ਸੀ, ਗਿਆਨ ਨਹੀਂ ਸੀ। ਪਰ ਇਸ ਮਨੁੱਖੀ ਜਾਮੇ ਦੇ ਵਿੱਚ, ਇਸ ਮਨੁੱਖੀ ਜਨਮ ਦੇ ਵਿੱਚ ਸਾਨੂੰ ਗਿਆਨ ਹੋਇਆ, ਸਾਨੂੰ ਸਮਝ ਆਈ ਕਿ ਇਸ ਜਾਮੇ ਦੇ ਵਿੱਚ ਇੱਕ ਇਹੋ ਜਿਹਾ ਸਥਾਨ ਹੈ, ਜੇ ਉਸ ਸਥਾਨ ਦੀ ਪ੍ਰਾਪਤੀ ਹੋ ਜਾਵੇ ਤੇ ਜਨਮ ਮਰਨ ਦੇ ਗੇੜ ਤੋਂ ਮੁਕਤ ਹੋਇਆ ਜਾ ਸਕਦਾ ਹੈ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ, ਮਨ ਕਾ ਮਾਨ ਤਿਆਗੋ। ਭਾਈ, ਸਭ ਤੋਂ ਪਹਿਲਾਂ ਆਪਣੇ ਮਨ ਦੇ ਹੰਕਾਰ ਨੂੰ ਦੂਰ ਕਰੋ। ਮਨ ਦਾ ਹੰਕਾਰ ਕੀ ਹੈ? ਕਿ ਮੇਰੇ ਜਿਹਾ ਕੋਈ ਨਹੀਂ। ਦੇਹੀ ਦਾ ਹੰਕਾਰ ਕਰ ਲਿਆ, ਧਨ ਦਾ ਹੰਕਾਰ ਕਰ ਲਿਆ, ਪੁੱਤਾਂ ਦਾ ਹੰਕਾਰ ਕਰ ਲਿਆ, ਜ਼ਮੀਨ ਦਾ ਹੰਕਾਰ ਕਰ ਲਿਆ। ਮਹਾਰਾਜ ਜੀ ਕਹਿੰਦੇ ਨੇ, ਸਭ ਤੋਂ ਪਹਿਲਾਂ ਮੈਂ ਮੇਰੀ ਵਾਲੀ ਇਹ ਅਵਸਥਾ ਖਤਮ ਕਰ, ਹੰਕਾਰ ਤੋਂ ਆਪਣੇ ਆਪ ਨੂੰ ਦੂਰ ਰੱਖ। ਸ੍ਰਿਸ਼ਟੀ ਉਸ ਪਰਮੇਸ਼ਵਰ ਨੇ ਰਚੀ ਹੈ। ਇਹ ਸਾਧੋ ਰਚਨਾ ਰਾਮ ਬਣਾਈ, ਸੰਸਾਰ ਰੱਬ ਨੇ ਬਣਾਇਆ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਇੱਥੇ ਧਰਤੀ ਦੇ ਉੱਤੇ ਰੱਬ ਨੇ ਜਿੰਦ ਪਾ ਕੇ ਸਾਡੇ ਸਰੀਰ ਦੇ ਵਿੱਚ ਸਾਨੂੰ ਧਰਤੀ ਤੇ ਭੇਜਿਆ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਤੇ ਦੇਣ ਵਾਲਾ ਸਾਨੂੰ ਅੰਨ ਦੇਣ ਵਾਲਾ, ਸਾਨੂੰ ਖਾਣਾ ਦੇਣ ਵਾਲਾ, ਸਾਨੂੰ ਕੱਪੜਾ ਦੇਣ ਵਾਲਾ, ਸਾਨੂੰ ਪਾਣੀ ਦੇਣ ਵਾਲਾ ਕੌਣ? ਉਹ ਰੱਬ। ਤੇ ਇੱਥੇ ਆ ਕੇ ਰੱਬ ਦੀਆਂ ਵਸਤੂਆਂ ਤੇ ਮਾਣ ਕਰਕੇ, ਹੰਕਾਰ ਕਰਕੇ, ਇਹ ਮੈਂ ਕੀਤਾ, ਇਹ ਮੈਂ ਬਣਾਇਆ ਹੈ, ਮੈਂ ਇੰਜ ਨਾ ਕਰਦਾ ਤੇ ਇੰਜ ਨਾ ਹੁੰਦਾ, ਮੈਂ ਆਹ ਨਾ ਕਰਦਾ ਤੇ ਇੰਜ ਨਾ ਹੁੰਦਾ, ਅੱਜ ਮੇਰੇ ਕਾਰਨ ਉਹ ਇੱਥੇ ਆ, ਜੇ ਮੈਂ ਉਹਦਾ ਸਾਥ ਨਾ ਦਿੰਦਾ ਤੇ ਅੱਜ ਉਹ ਇੱਥੇ ਨਾ ਹੁੰਦਾ, ਅੱਜ ਉਹ ਮੇਰੇ ਕੀਤੇ ਹੋਏ ਕੰਮਾਂ ਨੂੰ ਭੁੱਲ ਗਿਆ। ਭਾਗਾਂ ਵਾਲਿਓ, ਆਪਾਂ ਪਰਮੇਸ਼ਵਰ ਦੀ ਅੰਸ਼ ਹਾਂ, ਆਪਣੇ ਆਪ ਨੂੰ ਪਛਾਣ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਾਂ ਪਰਮੇਸ਼ਵਰ ਦੀ ਅੰਸ਼ ਹਾਂ। ਹੇ ਮਨ, ਤੂੰ ਸੰਸਾਰ ਦੇ ਨਾਲ ਜੁੜ ਕੇ, ਸੰਸਾਰ ਦੇ ਵਿੱਚ ਰਹਿ ਕੇ ਸਮਾਂ ਬਤੀਤ ਕਰਨ ਨਹੀਂ ਆਇਆ। ਤੂੰ ਸੰਸਾਰ ਦੇ ਝਮੇਲਿਆਂ ਤੋਂ ਉੱਠ ਕੇ ਇਹ ਜਿਹੜਾ ਸਰੀਰ ਤੈਨੂੰ ਮਿਲਿਆ ਹੈ, ਇਹ ਜਿਹੜਾ ਤੈਨੂੰ ਬੋਡੀ ਮਿਲੀ ਹੈ, ਇਸ ਦੇ ਵਿੱਚ ਮਹਾਰਾਜ ਜੀ ਨੇ ਮਨ ਦਾ ਨਿਵਾਸ ਕਰਾਇਆ ਹੈ, ਜਿੰਦ ਦਾ ਨਿਵਾਸ ਕਰਾਇਆ ਹੈ। ਇਸ ਜਿੰਦ ਨੂੰ ਸਰੀਰ ਤੋਂ ਮੁਕਤ ਕਰਾਉਣਾ ਹੈ, ਭਾਵ ਇਸ ਮਾਇਆਵੀ ਸੰਸਾਰ ਤੋਂ ਉੱਪਰ ਉੱਠ ਕੇ ਜੀਵਨ ਬਤੀਤ ਕਰਨਾ ਹੈ। ਹੁਣ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ, ਇਸ ਸਰੀਰ ਤੋਂ ਉੱਪਰ ਉੱਠ ਕੇ ਮਨ ਨੂੰ ਇਸ ਮਾਇਆ ਤੋਂ ਨਿਰਲੇਪ ਕਰਨਾ ਹੈ ਤੇ ਫਿਰ ਜਾ ਕੇ ਉਸ ਪਰਮੇਸ਼ਵਰ ਦੀ ਪ੍ਰਾਪਤੀ ਹੋ ਸਕਦੀ ਹੈ ਤੇ ਜਾ ਕੇ ਤੇਰਾ ਆਵਾਗਮਨ ਦਾ ਚੱਕਰ ਜਿਹੜਾ ਹੈ ਉਹ ਦੂਰ ਹੋ ਸਕਦਾ। ਹੁਣ ਧਿਆਨ ਦਿਓ ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ ਮਨ ਕਾ ਮਾਨ ਤਿਆਗੋ, ਆਪਣੇ ਹੰਕਾਰ ਨੂੰ ਦੂਰ ਕਰ ਭਾਈ ਸਾਧੋ, ਮਨ ਕਾ ਮਾਨ ਤਿਆਗੋ। ਕਿਉਂ? ਕਿਉਂਕਿ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਕਾਮ ਕ੍ਰੋਧ ਹੈ ਨਾ ਜਿਹੜਾ, ਇਹ ਇਹੋ ਜਿਹੀ ਭੈੜੀ ਸੰਗਤ ਹੈ। ਜਿਵੇਂ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਕੋਈ ਮਨੁੱਖ ਵਿਅਕਤੀ ਜ਼ਿੰਦਗੀ ਜਿਉਂਦਾ ਹੈ ਤੇ ਉਹ ਕਿਸੇ ਭੈੜੀ ਸੰਗਤ ਦਾ ਸ਼ਿਕਾਰ ਹੋਵੇ, ਭੈੜੇ ਮਨੁੱਖਾਂ ਕੋਲ ਬਹਿਣ ਲੱਗ ਜਾਵੇ, ਨਸ਼ੇ ਆਦਿ ਕਰਨ ਲੱਗ ਜਾਵੇ ਜਾਂ ਗਾਲੀ ਗਲੋਚ ਕਰਨ ਲੱਗ ਜਾਵੇ, ਉਹ ਆਚਾਰਹੀਣਤਾ ਦਾ ਮਾਹੌਲ ਪੈਦਾ ਕਰ ਦੇਵੇ ਜਾਂ ਉਹਦੇ ਨਾਲ ਬਾਕੀ ਰਹਿਣ ਵਾਲੀਆਂ ਜਿਹੜੇ ਲੋਕ ਨੇ ਉਹਨਾਂ ਨੂੰ ਉਸ ਤੋਂ ਨੁਕਸਾਨ ਹੋਵੇ। ਤੇ ਕਈ ਵਾਰੀ ਮਾਂ ਪਿਓ ਆਪਣੇ ਬੱਚੇ ਨੂੰ ਜੋ ਇਸ ਸਥਿਤੀ ਦੇ ਵਿੱਚ ਚਲਾ ਜਾਂਦਾ ਤੇ ਉਸ ਨੂੰ ਸੰਵਾਰਨ ਦੇ ਲਈ ਉਸ ਨੂੰ ਸਮਝਾਉਂਦੇ ਨੇ, ਬੜੇ ਬਜ਼ੁਰਗ ਉਸ ਨੂੰ ਸਮਝਾਉਂਦੇ ਨੇ ਕਿ ਭਾਈ ਤੁਸੀਂ ਭੈੜੀ ਸੰਗਤ ਦਾ ਸ਼ਿਕਾਰ ਨਾ ਹੋਵੋ, ਭੈੜੀ ਸੰਗਤ ਨਾ ਕਰਿਆ ਕਰੋ, ਇਹਨਾਂ ਨੇ ਤੁਹਾਡਾ ਕੁਛ ਨਹੀਂ ਸਵਾਰਨਾ, ਇਹ ਆਪ ਦਲਦਲ ਦੇ ਵਿੱਚ ਫਸੇ ਨੇ, ਤੁਹਾਨੂੰ ਵੀ ਇਹਨਾਂ ਨੇ ਦਲਦਲ ਦੇ ਵਿੱਚ ਫਸਾ ਦੇਣਾ। ਇਸ ਲਈ ਇਸ ਭੈੜੀ ਸੰਗਤ ਤੋਂ ਜਿੰਨਾ ਹੋ ਸਕਦਾ ਕਿਨਾਰਾ ਕਰੋ, ਇਹਨਾਂ ਦੇ ਲਾਗੇ ਨਾ ਜਾਓ, ਇਹਨਾਂ ਤੋਂ ਦੂਰ ਰਹੋ। ਕਿਉਂ? ਤਾਂ ਕਿ ਤੁਹਾਡਾ ਜੀਵਨ ਵਧੀਆ ਹੋ ਸਕੇ, ਤੁਸੀਂ ਬਚ ਸਕੋ। ਨਹੀਂ ਤਾਂ ਇਹਨਾਂ ਦੀ ਸੰਗਤ ਵਿੱਚ ਰਹਿ ਕੇ ਜਿੱਥੇ ਤੁਹਾਡੇ ਸਰੀਰ ਦਾ ਨੁਕਸਾਨ ਹੋਣਾ ਹੈ, ਤੁਹਾਡੇ ਸਰੀਰ ਦੇ ਵਿੱਚ ਰੋਗ ਪੈਦਾ ਹੋਣਗੇ, ਉਹਦੇ ਨਾਲ ਤੁਹਾਡੇ ਮਸਤਿਸ਼ਕ ਦੇ ਵਿੱਚ ਵੀ ਤੁਹਾਨੂੰ ਮਾਨਸਿਕ ਤੌਰ ਤੋਂ ਵੀ ਪਰੇਸ਼ਾਨੀ ਉਠਾਉਣੀ ਪਵੇਗੀ ਅਤੇ ਪਰਿਵਾਰ ਦਾ ਮਾਹੌਲ ਜਿਹੜਾ ਉਹ ਤਾਂ ਖਰਾਬ ਹੋਵੇਗਾ ਹੋਵੇਗਾ ਹੀ। ਪਰਿਵਾਰ ਦੇ ਵਿੱਚ ਅਣਸਣ, ਪਰਿਵਾਰ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡਾ ਮਤਭੇਦ ਹੋ ਜਾਵੇਗਾ ਅਤੇ ਇਹਦੇ ਵਿੱਚ ਨੁਕਸਾਨ ਵੀ ਤੇਰਾ ਹੀ ਹੈ। ਤੂੰ ਇਹੋ ਜਿਹੇ ਕੰਮ ਕਿਉਂ ਕਰਦਾ ਜਿਹਦੇ ਨਾਲ ਤੇਰੀ ਆਤਮਾ ਦੁੱਖ ਸਹੇ, ਜਿਹਦੇ ਨਾਲ ਤੇਰਾ ਸਰੀਰ ਦੁੱਖ ਸਹੇ, ਜਿਹਦੇ ਨਾਲ ਤੇਰੇ ਪਰਿਵਾਰ ਵਾਲੇ ਮੈਂਬਰ ਦੁੱਖ ਸਹਿਣ? ਇਸ ਲਈ ਜਿੰਨਾ ਛੇਤੀ ਹੋ ਸਕਦਾ ਇਹਨਾਂ ਦੀ ਸੰਗਤ ਤੋਂ ਬਚ। ਹੁਣ ਇਹ ਸੰਗਤ ਤਾਂ ਸੀ ਦੁਨਿਆਵੀ, ਬਾਹਰੀ ਤੌਰ ਸੰਸਾਰਿਕ। ਹੁਣ ਮਹਾਰਾਜ ਨੇ ਇੱਕ ਅੰਦਰ ਦਾ ਪਰਿਵਾਰ ਜਿਹੜਾ ਸਾਡਾ ਕੁਟੁੰਬ ਹੈ ਮਨ ਦਾ। ਹੁਣ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਕੁਝ ਬਾਹਰ ਹੈ ਮਹਾਰਾਜ ਕਰੇ ਉਹ ਅੰਦਰ ਹੈ, ਵਾਕਿਆ ਵਿੱਚ ਅੰਦਰ ਹੈ।
ਮਨ ਹੈ, ਮਨ ਦਾ ਇੱਕ ਪਰਿਵਾਰ ਹੈ, ਕੁਟੰਬ ਹੈ, ਉਹਦੇ ਵਿੱਚ ਅੱਛਾ ਵੀ ਹੈ, ਮਾੜੇ ਵੀ ਹੈ। ਜਿਸ ਤਰ੍ਹਾਂ ਇੱਕ ਮਨੁੱਖ ਦੇ ਅੰਦਰ ਚੰਗੇ ਗੁਣ ਵੀ ਹੁੰਦੇ ਨੇ, ਭੈੜੇ ਗੁਣ ਵੀ ਹੁੰਦੇ ਨੇ। ਹੁਣ ਸਾਡਾ ਮਨ ਹੈ, ਅਸੀਂ ਚੰਗੀ ਸੰਗਤ ਕਰੀਏ ਜਾਂ ਭੈੜੀ ਸੰਗਤ ਕਰੀਏ, ਫਲ ਸਾਨੂੰ ਉਸੇ ਤਰ੍ਹਾਂ ਪ੍ਰਾਪਤ ਹੋਇਆ। ਉੱਤਮ ਸੰਗਤ ਉੱਤਮ ਹੋਵੈ, ਗੁਣ ਕੋ ਧਾਵੈ, ਅਵਗੁਣ ਧੋਵੈ, ਬਿਨ ਗੁਰ ਸੇਵੇ ਸਹਿਜ ਨ ਹੋਵੈ। ਚੰਗੀ ਸੰਗਤ ਦਾ ਅਸਰ ਹਮੇਸ਼ਾ ਹੀ ਚੰਗਾ ਹੁੰਦਾ ਹੈ, ਭੈੜੀ ਸੰਗਤ ਵਿੱਚ ਬੈਠਣ ਨਾਲ ਭੈੜੇ ਗੁਣ ਪ੍ਰਾਪਤ ਹੁੰਦੇ ਨੇ। ਹੁਣ ਧਿਆਨ ਦਿਓ, ਸਤਿਗੁਰ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿ ਨਿਸ ਭਾਗੋ, ਅਹਿ ਦਿਨ ਨਿਸ ਰਾਤ ਭਾਗੋ, ਦੂਰ ਹੋ, ਪਰੇ ਹੋ ਜਾਓ ਇਸ ਤੋਂ। ਇਹੀ ਇਹਦਾ ਸਰਲ ਉਪਾਅ ਹੈ। ਨਾਮ ਸਿਮਰਨ ਨੂੰ ਵਧਾਓ, ਭਜਨ ਬੰਦਗੀ ਕਰਨਾ ਸ਼ੁਰੂ ਕਰੋ। ਜਦੋਂ ਨਾਮ ਸਿਮਰਨ ਦੀ ਬਰਕਤ ਦੇ ਸਦਕਾ ਤੁਹਾਡੇ ਅੰਦਰੋਂ ਰੋਗਾਂ ਦੇ ਨਾਲ ਲੜਨ ਦੀ ਹਿੰਮਤ ਆ ਜਾਵੇਗੀ। ਜਿਵੇਂ ਆਪਾਂ ਜਦੋਂ ਕੋਈ ਆਪਾਂ ਨੂੰ ਰੋਗ ਹੋ ਜਾਏ, ਸਾਡੇ ਸਰੀਰ ਦੇ ਵਿੱਚ ਕੋਈ ਕਮੀ ਹੋ ਜਾਵੇ, ਤੇ ਅਸੀਂ ਮੈਡੀਸਿਨ ਲੈਂਦੇ ਹਾਂ, ਦਵਾਈ ਲੈਂਦੇ ਹਾਂ, ਚੈੱਕਅਪ ਕਰਾਉਂਦੇ ਡਾਕਟਰ ਕੋਲ। ਗੁਰੂ ਸਾਡਾ ਡਾਕਟਰ ਹੈ, ਸਾਨੂੰ ਚੈੱਕ ਕਰਨ ਵਾਲਾ ਹੈ। ਸਾਨੂੰ ਕਿਸ ਚੀਜ਼ ਦੀ ਲੋੜ ਹੈ, ਕਿਸ ਚੀਜ਼ ਦੀ ਖੁਰਾਕ ਦੀ ਲੋੜ ਹੈ, ਕਦੋਂ ਚਾਹੀਦੀ ਹੈ, ਕਿਸ ਸਮੇਂ ਚਾਹੀਦੀ ਹੈ, ਗੁਰੂ ਨੂੰ ਸਾਡਾ ਸਭ ਦਾ ਪਤਾ ਹੈ। ਰੋਗ ਦੇ ਨਿਵਾਰਨ ਦਾ ਪਤਾ ਹੈ, ਰੋਗ ਨੂੰ ਦੂਰ ਕਰਨ ਦਾ ਪਤਾ ਹੈ, ਰੋਗ ਕਿਉਂ ਪੈਦਾ ਹੋਇਆ, ਕਿਉਂ ਸਾਡੇ ਜੀਵਨ ਦੇ ਵਿੱਚ ਇਹ ਰੋਗ ਆਇਆ, ਉਹਦਾ ਵੀ ਕਾਰਨ ਉਸ ਨੂੰ ਪਤਾ ਹੈ। ਇਸ ਲਈ ਪਾਤਸ਼ਾਹ ਜੀ ਤੋਂ ਵਧੀਆ ਡਾਕਟਰ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਕੋਈ ਨਹੀਂ ਹੈ। ਹੁਣ ਪਾਤਸ਼ਾਹ ਜੀ ਸਾਨੂੰ ਕਹਿੰਦੇ ਨੇ, ਜੇ ਤੁਸੀਂ ਇਹਨਾਂ ਰੋਗਾਂ ਤੋਂ ਲੜਨਾ ਚਾਹੁੰਦੇ ਹੋ, ਤੁਹਾਡੇ ਕੋਲੋਂ ਨਾਮ ਦੀ ਖੁਰਾਕ ਹੋਣੀ ਚਾਹੀਦੀ, ਡੋਜ਼ ਹੋਣੀ ਚਾਹੀਦੀ, ਤੁਹਾਡੇ ਕੋਲ ਨਾਮ ਇਕੱਠਾ ਹੋਣਾ। ਹੁਣ ਤੁਸੀਂ ਬਾਜ਼ਾਰ ਵਿੱਚ ਜਾਓ, ਕੋਈ ਸਮਾਨ ਲੈਣਾ ਹੋਵੇ, ਮੇਲੇ ਵਿੱਚ ਜਾਓ, ਉੱਥੋਂ ਕੋਈ ਸਮਾਨ ਖਰੀਦਦੇ ਹੋ। ਜਦੋਂ ਤੁਸੀਂ ਕੋਈ ਸਮਾਨ ਖਰੀਦਦੇ ਹੋ ਨਾ, ਉੱਥੋਂ ਤੁਹਾਡੇ ਕੋਲ ਧਨ ਹੁੰਦਾ ਹੈ ਤਾਂ ਤੁਸੀਂ ਸਮਾਨ ਖਰੀਦ ਲੈਂਦੇ ਹੋ, ਤੁਸੀਂ ਉਸ ਚੀਜ਼ ਨੂੰ ਆਪਣੇ ਘਰ ਵਿੱਚ ਲੈ ਆਉਂਦੇ ਹੋ। ਤੁਸੀਂ ਮੇਲੇ ਵਿੱਚ ਗਏ, ਉੱਥੋਂ ਕੋਈ ਸਮਾਨ ਖਰੀਦਿਆ ਤੇ ਆਪਣੇ ਘਰ ਵਿੱਚ ਲਿਆਏ, ਮੇਰੇ ਘਰ ਵਿੱਚ ਜਾ ਕੇ ਮੈਂ ਸਜਾਵਾਂਗਾ, ਰੱਖਾਂਗਾ ਇਸ ਨੂੰ, ਹੈ ਨਾ। ਤੁਹਾਡੇ ਕੋਲ ਧਨ ਸੀ ਤੇ ਲੈ ਕੇ ਆ ਗਏ। ਇਸੇ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸੰਗਤ ਦੁਰਜਨ ਕੀ, ਇਹਨਾਂ ਤੋਂ ਬਚਣ ਦੇ ਲਈ ਤੁਹਾਡੇ ਕੋਲ ਨਾਮ ਦੀ ਕਮਾਈ ਹੋਣੀ ਬਹੁਤ ਜ਼ਰੂਰੀ ਹੈ। ਇਸ ਲਈ ਮਹਾਂਪੁਰਖ, ਸੰਤ ਮਹਾਂਪੁਰਖ ਜਿਹੜੇ ਨੇ, ਉਹ ਸਾਨੂੰ ਸਮਝਾਉਂਦੇ ਨੇ ਕਿ ਤੁਹਾਡੇ ਕੋਲ ਇਹ ਧਨ ਹੋਣਾ ਜ਼ਰੂਰੀ ਹੈ ਤਾਂ ਕਿ ਤੁਸੀਂ ਇਸ ਨੂੰ ਖਰਚ ਸਕੋ। ਤੇ ਜਿਸ ਨੇ ਨਾਮ ਧਨ ਦਾ ਧਨ ਪ੍ਰਾਪਤ ਕਰ ਲਿਆ, ਉਹਦਾ ਧਨ ਕਦੇ ਖਤਮ ਨਹੀਂ ਹੁੰਦਾ। ਦੁਨਿਆਵੀ ਧਨ ਖਤਮ ਹੋ ਜਾਵੇਗਾ। ਕੋਈ ਵਸਤੂ ਮਹਿੰਗੀ ਹੋਈ, ਸਾਡੇ ਕੋਲ ਪੈਸੇ ਘੱਟ ਹੋਏ, ਉੱਥੇ ਅਸੀਂ ਦੁਨਿਆਵੀ ਧਨ ਤੋਂ ਮਾਰ ਖਾ ਜਾਵਾਂਗੇ। ਇਲਾਜ ਕਰਾਉਣਾ, ਸਾਡੇ ਕੋਲ ਪੈਸੇ ਨਹੀਂ, ਉੱਥੇ ਅਸੀਂ ਦੁਨਿਆਵੀ ਧਨ ਤੋਂ ਮਾਰ ਖਾ ਜਾਵਾਂਗੇ। ਕਿਸੇ ਚੀਜ਼ ਦੀ ਲੋੜ ਹੈ, ਸਾਡੇ ਕੋਲ ਦੁਨਿਆਵੀ ਧਨ ਨਹੀਂ, ਉੱਥੋਂ ਅਸੀਂ ਮਾਰ ਖਾ ਜਾਵਾਂਗੇ। ਪਰ ਇੱਕ ਇਹੋ ਜਿਹਾ ਧਨ ਜਿਸ ਨੂੰ ਤੁਸੀਂ, ਅਗਰ ਤੁਹਾਡੇ ਕੋਲ ਇੱਕ ਵਾਰੀ ਇਹ ਧਨ ਆ ਗਿਆ, ਮੁੜ ਕੇ ਇਹ ਧਨ ਜਿੰਨਾ ਤੁਸੀਂ ਇਹਨੂੰ ਖਰਚੋਗੇ, ਇੰਨਾ ਵੱਧਦਾ ਜਾਵੇਗਾ। ਇਸ ਧਨ ਨੂੰ ਕੋਈ ਚੁਰਾ ਨਹੀਂ ਸਕਦਾ, ਨਾ ਇਹੋ ਧਨ ਜਲੇ ਨਾ ਤਸਕਰ ਲੈ ਜਾਏ, ਨਾ ਇਹ ਜਲਦਾ ਹੈ, ਨਾ ਇਹ ਭਸਮ ਹੁੰਦਾ ਹੈ, ਨਾ ਇਸ ਨੂੰ ਕੋਈ ਉਠਾ ਸਕਦਾ ਹੈ। ਇਹੋ ਧਨ ਸਰਬ ਰਿਹਾ ਭਰਪੂਰ, ਸਾਰੀ ਥਾਂ ਤੇ ਇਹ ਧਨ ਹੈ। ਬਸ ਸਾਡੀ ਪਾਉਣ ਵਾਲੀ ਨੀਤੀ ਹੋਣੀ ਚਾਹੀਦੀ, ਸਾਫ਼ ਸੁਥਰੀ ਹੋਣੀ ਚਾਹੀਦੀ ਹੈ।
ਸਾਡੇ ਅੰਦਰ ਉਹ ਕੁਆਲਿਟੀ ਹੋਣੀ ਚਾਹੀਦੀ ਹੈ, ਸਾਡੇ ਅੰਦਰ ਉਹ ਕੁਆਂਟਿਟੀ ਹੋਣੀ ਚਾਹੀਦੀ ਹੈ ਜਿਹਦੇ ਜ਼ਰੀਏ ਅਸੀਂ ਇਸ ਨੂੰ ਪਾ ਸਕੀਏ। ਔਰ ਉਹ ਕੁਆਂਟਿਟੀ, ਉਹ ਕੁਆਲਿਟੀ ਕਦੋਂ ਕਿੱਥੋਂ ਪ੍ਰਗਟ ਹੋਵੇਗੀ? ਉਹ ਨਾਮ ਸਿਮਰਨ ਤੋਂ ਪ੍ਰਗਟ ਹੋਵੇਗੀ, ਸਾਡੇ ਆਪਣੇ ਵਿਵਹਾਰ ਤੋਂ ਪ੍ਰਗਟ ਹੋਵੇਗੀ, ਸਾਡੇ ਆਪਣੀ ਆਦਤਾਂ ਤੋਂ ਪ੍ਰਗਟ ਹੋਵੇਗੀ, ਸਾਡੇ ਅੰਦਰ ਦੇ ਵਾਤਾਵਰਣ ਤੋਂ ਪ੍ਰਗਟ ਹੋਵੇਗੀ, ਸਾਡੇ ਅੰਦਰ ਦੇ ਮਾਹੌਲ ਤੋਂ ਇਹ ਚੀਜ਼ ਪ੍ਰਗਟ ਹੋਵੇਗੀ ਕਿ ਸਾਡਾ ਅੰਦਰਲਾ ਸਿਸਟਮ ਜਿਹੜਾ ਹੈ, ਅੰਦਰਲੇ ਪਾਸੇ ਸਾਡੇ ਹਲਚਲ ਕਿੰਨੀ ਕੁ ਹੈ, ਅੰਦਰਲੇ ਪਾਸੇ ਸਾਡੇ ਅੰਦਰ ਕੀ ਕੁਝ ਚੱਲਦਾ ਪਿਆ ਹੈ। ਉਸ ਦੇ ਅਨੁਸਾਰ ਬਾਹਰੀ ਤੌਰ 'ਤੇ ਜਦੋਂ ਅਸੀਂ ਐਕਸ਼ਨ ਕਰਦੇ ਹਾਂ, ਉਹਦੇ ਜ਼ਰੀਏ ਜੋ ਕੁਝ ਸਾਨੂੰ ਪ੍ਰਾਪਤ ਹੁੰਦਾ, ਉਹ ਸਾਡੇ ਆਪਣੇ ਕਰਮਾਂ ਅਨੁਸਾਰ ਮਿਲਦਾ। ਤਾਂ ਹੀ ਤਾਂ ਰੱਬ ਜੀ ਕਹਿੰਦੇ, ਦੱਦੇ ਦੋਸ ਨਾ ਦਉ ਕਿਸੇ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਅੱਜ ਜੇ ਮੈਂ ਦੁੱਖ ਸਹਿ ਰਿਹਾ ਹਾਂ, ਅੱਜ ਮੇਰੇ ਕੋਲ ਤਕਲੀਫ ਹੈ, ਅੱਜ ਮੈਂ ਆਪਣੇ ਦੁੱਖਾਂ ਅਤੇ ਤਕਲੀਫਾਂ ਦਾ ਕਾਰਨ ਮੈਂ ਆਪ ਹਾਂ। ਕਿਸੇ ਨੇ ਮੇਰੇ ਵਾਸਤੇ ਕੋਈ ਇਹ ਤਾਂ ਨਹੀਂ ਕੀਤਾ, ਕਿਸੇ ਨੇ ਮੈਨੂੰ ਧੋਖਾ ਨਹੀਂ ਦਿੱਤਾ, ਕਿਸੇ ਨੇ ਮੇਰੇ ਨਾਲ ਕੋਈ ਬਦਸਲੂਕੀ ਨਹੀਂ ਕੀਤੀ, ਇਹ ਮੈਂ ਆਪਣੇ ਕਰਮਾਂ ਦੇ ਫਲ ਨੂੰ ਭੋਗਦਾ ਪਿਆ ਹਾਂ। ਇਹ ਗੱਲ ਜਿੰਨੀ ਛੇਤੀ ਮਨੁੱਖ ਸਮਝ ਲਵੇਗਾ, ਉਨੀ ਛੇਤੀ ਮਨੁੱਖ ਸੁਖਾਲਾ ਹੋ ਜਾਵੇਗਾ ਜ਼ਿੰਦਗੀ ਜਿਉਣ ਵਾਸਤੇ। ਹੁਣ ਧਿਆਨ ਦਿਓ, ਕਹਿੰਦੇ ਭਾਈ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ। ਇਸ ਤੋਂ ਪਹਿਲਾਂ ਅਹਿਨਸ ਕਹਿੰਦੇ ਭਈ ਕਾਮ ਕ੍ਰੋਧ ਸੰਗਤ ਦੁਰਜਨ ਕੀ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿਨਸ ਭਾਗੋ। ਅਹਿਨਸ ਦਿਨ ਤੇ ਰਾਤ, ਵੀ ਇਸ ਤੋਂ ਤੁਸੀਂ ਦੂਰ ਰਹੋ। ਫਿਰ ਮਹਾਰਾਜ ਜੀ ਕਹਿੰਦੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨ। ਹੁਣ ਭਾਈ ਸੁੱਖ ਆ ਜਾਵੇ, ਦੁੱਖ ਆ ਜਾਵੇ, ਮਹਾਰਾਜ ਜੀ ਕਹਿੰਦੇ ਨੇ ਵੀ ਦੋਨੋਂ ਸਿਚੁਏਸ਼ਨ ਦੇ ਵਿੱਚ ਤੁਸੀਂ ਸਮ ਰਹਿਣਾ ਹੈ। ਉਹ ਕਿਵੇਂ? ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਕ ਸਮਾਂ ਹੈ ਅਨੰਦਪੁਰ ਸਾਹਿਬ ਦੀ ਨਗਰੀ ਵਿੱਚ ਰਹਿੰਦੇ ਨੇ, ਖੁਸ਼ ਨੇ, ਖੁਸ਼ਹਾਲ ਨੇ। ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਉਹਨਾਂ ਦੀ ਅੱਖਾਂ ਦੇ ਸਾਹਮਣੇ ਨੇ। ਉਹ ਬਾਣੀ ਪੜ੍ਹਦੇ ਨੇ, ਗੱਤਕਾ ਖੇਡਦੇ ਨੇ, ਹੱਸਦੇ ਨੇ, ਖੇਡਦੇ ਨੇ, ਘੋੜ ਸਵਾਰੀਆਂ ਕਰਦੇ ਨੇ। ਪਰਿਵਾਰ ਵਿੱਚ ਪਿਆਰ ਵਾਲਾ ਮਾਹੌਲ ਹੈ, ਆਪਸ ਦੇ ਵਿੱਚ ਇੱਕ ਦੂਜੇ ਨਾਲ ਵਾਰਤਾਲਾਪ ਕਰਦੇ ਨੇ। ਬੀਬੀਆਂ ਪ੍ਰਸਾਦਾ ਪਕਾਉਂਦੀਆਂ ਹੋਈਆਂ, ਲੱਸੀ ਰਿੜਕਦੀਆਂ ਹੋਈਆਂ, ਮੱਝਾਂ ਦਾ ਦੁੱਧ ਕੱਢਦੀਆਂ ਹੋਈਆਂ, ਘਰਾਂ ਵਿੱਚ ਝਾੜੂ ਪੋਚਾ ਕਰਦੀਆਂ ਹੋਈਆਂ ਨਾਮ ਸਿਮਰਨ ਕਰ ਰਹੀਆਂ ਨੇ। ਕਿਹੋ ਜਿਹਾ ਖੁਸ਼ੀ ਵਾਲਾ ਮਾਹੌਲ ਹੈ। ਇੱਕ ਪਾਸੇ ਚਮਕੌਰ ਦੀ ਜੰਗ ਲੱਗੀ ਹੈ, ਉੱਥੇ ਸਾਹਿਬਜ਼ਾਦਿਆਂ ਦਾ ਵਿਛੋੜਾ, ਉੱਥੇ ਅਨੇਕਾਂ ਹੀ ਸਿੱਖਾਂ ਦਾ ਵਿਛੋੜਾ, ਤੇ ਦੁਨਿਆਵੀ ਤੌਰ ਤੇ ਉਸ ਨੂੰ ਅਸੀਂ ਗਮ ਕਹਿ ਦਈਏ, ਦੁੱਖ ਕਹਿ ਦਈਏ। ਤੇ ਜਦੋਂ ਹੱਸੀ ਖੇਡ ਦਾ ਮਾਹੌਲ ਸੀ, ਅੱਛਾ ਮਾਹੌਲ ਸੀ, ਵਾਤਾਵਰਨ ਵਧੀਆ ਸੀ, ਉਹਨੂੰ ਅਸੀਂ ਸੁੱਖ ਕਹਿ ਦਿੰਦੇ ਹਾਂ। ਪਰ ਗੁਰੂ ਪਾਤਸ਼ਾਹ ਜੀ ਨੇ ਨਾ ਤਾਂ ਸੁੱਖ ਵੇਲੇ ਜ਼ਿਆਦਾ ਉਹਨਾਂ ਦੇ ਉੱਤੇ ਕੋਈ ਅਸਰ ਸੀ, ਕਿਉਂਕਿ ਉਹ ਮੂਰਤ ਜਿਹੜੀ ਸੀ, ਹਰ ਮੂਰਤ ਸੀ, ਉਹ ਪਰਮੇਸ਼ਵਰ ਦੀ ਮੂਰਤ ਸੀ। ਉਹਨਾਂ ਨੇ ਆਪਣੇ ਮਨ ਨੂੰ ਸਾਧਿਆ ਸੀ। ਜਿਹੜੀ ਬਾਣੀ ਸਾਨੂੰ 10 ਗੁਰੂ ਸਾਹਿਬਾਨ, ਦਸਵੇਂ ਗੁਰੂ ਜਾਮੇ ਵਿੱਚ ਗੁਰੂ ਨਾਨਕ, ਦਸਵੇਂ ਗੁਰੂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਨਾਨਕ ਦੇ ਰੂਪ, ਗੁਰੂ ਨਾਨਕ ਦੇ ਅਵਤਾਰ, ਗੁਰੂ ਨਾਨਕ ਦੀ ਜੋਤ, ਦਸਵਾਂ ਜਾਮਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਸਾਰਾ। ਜਦੋਂ ਉਹਨਾਂ ਨੇ ਕਹਿ ਤਾ ਵੀ ਅੱਜ ਤੋਂ ਬਾਅਦ ਗੁਰੂ ਸਾਹਿਬ ਨੂੰ ਤੁਸੀਂ ਆਪਣਾ ਗੁਰੂ ਗ੍ਰੰਥ ਸਾਹਿਬ ਮੰਨਣਾ, ਆਪਣਾ ਗੁਰੂ ਮੰਨਣਾ ਹੈ, ਸਾਨੂੰ ਗੁਰੂ ਦੇ ਕੇ ਗਏ ਨੇ ਇਸ ਜਨਮ ਦੇ ਵਿੱਚ। ਕਿੰਨੇ ਕਿੰਨੇ ਭਾਗਾਂ ਵਾਲੇ ਹਾਂ ਆਪਾਂ। ਪਰ ਉਸ ਗੁਰੂ ਦੇ ਨਾਲ ਗੱਲ ਕਰਨ ਦਾ, ਉਸ ਗੁਰੂ ਦੇ ਨਾਲ ਵਿਚਾਰ ਕਰਨ ਦਾ, ਉਸ ਗੁਰੂ ਦੇ ਕੋਲ ਬਹਿਣ ਦਾ, ਉਸ ਗੁਰੂ ਦੀ ਵਿਚਾਰ ਸੁਣਨ ਦਾ, ਉਸ ਗੁਰੂ ਦੇ ਵਿਚਾਰ ਨੂੰ ਮਨ ਵਿੱਚ ਧਾਰਨ ਦਾ, ਉਸ ਗੁਰੂ ਦੇ ਵਿਚਾਰ ਨੂੰ ਮੰਨ ਕੇ ਆਪਣੇ ਉਸ ਦੇ ਨਾਲ ਕੰਪੇਅਰ ਕਰਨ ਦਾ ਸਾਡੇ ਕੋਲ ਸਮਾਂ ਹੀ ਨਹੀਂ। ਤੇ ਅਸੀਂ ਮੰਦਭਾਗੇ ਹਾਂ। ਸਾਡਾ ਜੀਵਨ ਲਾਹਨਤਯੋਗ ਹੈ। ਜਿਸ ਕੋਲ ਸਾਕਸ਼ਾਤ ਗੁਰੂ ਹੋਵੇ, ਹਾਜ਼ਰ ਨਾਜ਼ਰ ਗੁਰੂ ਹੋਵੇ ਤੇ ਉਸ ਤੋਂ ਦੂਰ ਰਵੇ, ਕਿੰਨੇ ਕਿੰਨੇ ਭਾਗਹੀਣ ਹਾਂ ਅਸੀਂ। ਕਹਿੰਦੇ, ਧ੍ਰਿਗ ਏਹਵਾ ਜੀਵਣਾ ਜਿਤ ਹਰ ਪ੍ਰੀਤ ਨਾ ਪਾਏ, ਜਿਤ ਕੰਮ ਹਰ ਵਿਸਰੇ ਦੂਜੇ ਲੱਗੇ ਜਾਏ। ਲਾਹਨਤਯੋਗ ਹੈ ਤੇਰਾ ਜੀਵਨ, ਕਹਿੰਦੇ, ਜੇ ਤੇਰਾ ਹਜੇ ਪਰਮੇਸ਼ਵਰ ਦੇ ਨਾਲ ਪਿਆਰ ਨਹੀਂ ਪਿਆ, ਪਰਮੇਸ਼ਵਰ ਦੇ ਨਾਮ ਦੇ ਨਾਲ ਤੂੰ ਜੁੜਿਆ ਨਹੀਂ। ਕਹਿੰਦੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਸਮਾਨ ਤੇ ਅਪਮਾਨ, ਕੋਈ ਚੰਗਾ ਕਹਿ ਦੇਵੇ ਕੋਈ ਗੱਲ ਨਹੀਂ, ਕੋਈ ਮਾੜਾ ਕਹਿ ਕੇ ਤੇ ਵੀ ਕੋਈ ਗੱਲ ਨਹੀਂ, ਉਸ ਚੀਜ਼ ਦਾ ਉਹਦੇ ਉੱਤੇ ਕੋਈ ਅਸਰ ਨਾ ਪਵੇ, ਉਹਦੇ ਮਨ ਦੇ ਤਲ ਤੇ ਕੋਈ ਅਸਰ ਨਾ ਪਏ। ਮਨ ਉਹਦਾ ਜਿਹੜੀ ਸੁਰਤ ਹੈ, ਮਨ ਦਾ ਜਿਹੜਾ ਧਿਆਨ ਹੈ, ਮਨ ਦੀ ਜਿਹੜੀ ਇਕਾਗਰਤਾ ਹੈ, ਮਨ ਜਿਹੜਾ ਹੈ, ਜਿਹੜਾ ਸੁਰਤ ਸ਼ਬਦ ਦਾ ਮਿਲਾਪ ਹੈ, ਉਹ ਸ਼ਬਦ ਦੇ ਨਾਲ ਜੁੜੀ ਹੋਈ ਹੈ। ਉਹ ਬਾਹਰੀ ਤੌਰ ਤੇ ਭਾਵੇਂ ਜੋ ਮਰਜ਼ੀ ਕੁਝ ਹੋਈ ਜਾ ਰਿਹਾ, ਅੰਦਰੀ ਤੌਰ ਤੇ ਉਹ ਰੱਬ ਨਾਲ ਜੁੜਿਆ ਹੋਇਆ ਹੈ ਤੇ ਉਹਦਾ ਜੀਵਨ ਸਫਲ ਹੈ, ਉਹ ਮੁਕਤ ਹੈ, ਜਿਉਂਦਾ ਜੀਉ ਮੁਕਤ ਹੈ। ਤੇ ਜਿਹੜੇ ਦੁਨਿਆਵੀ ਤੌਰ ਦੇ ਨਾਲ ਜੁੜੇ ਹੋਏ ਨੇ, ਮਾਇਆ ਦੇ ਨਾਲ ਜੁੜੇ ਨੇ, ਉਹ ਜਿਉਂਦੇ ਜਿਉ ਉਹ ਜੀ ਰਹੇ ਨੇ। ਰੱਬ ਕਹਿੰਦੇ ਨੇ ਉਹ ਜਿਉਂਦੇ ਨੇ, ਸਾਨੂੰ ਜਿਉਂਦੇ ਦਿਖਦੇ ਨੇ, ਪਰ ਉਹ ਮਰੇ ਹੋਏ ਨੇ। ਕਾਹਦੇ ਵਿੱਚ? ਵਾਸਨਾ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ। ਤੇ ਜਿਹੜੇ ਇਹਨਾਂ ਵਾਸਨਾ ਤੋਂ ਜਾਗ ਗਏ ਨੇ, ਜਾਗਰੂਕ ਨੇ, ਉਹ ਜਾਗਦੇ ਤੇ ਸੌਂਦੇ ਦੋਨੋਂ ਸਮੇਂ ਜਾਗਦੇ ਹੋਏ ਨੇ। ਉਹ ਹਰ ਸਮੇਂ ਪਰਮੇਸ਼ਵਰ ਦੇ ਨਾਲ ਲਿਵ ਜੋੜੀ ਹੋਈ ਹੈ ਉਹਨਾਂ ਨੇ, ਇਸ ਲਈ ਉਹ ਜਾਗਦੇ ਨੇ। ਹੁਣ ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ ਨੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਕਹਿੰਦੇ, ਹਰਖ ਸੋਗ ਤੇ ਰਹੇ ਨਿਆਰੋ, ਤਿਨ ਜਗ ਤਤ ਪਛਾਣਾ। ਹਰਖ ਸੋਗ, ਖੁਸ਼ੀ ਤੇ ਗਮੀ, ਦੋਨਾਂ ਵਿੱਚ ਸਮ ਰਹਿਣਾ ਹੈ। ਇਹ ਸਟੇਜਾਂ ਨੇ। ਇਹ ਭਾਈ ਜੀਵਨ ਹੌਲੀ ਹੌਲੀ ਜਦੋਂ ਸਮਝ ਆਉਣਾ ਸ਼ੁਰੂ ਹੋ ਜਾਵੇਗਾ, ਮਨ ਇਕਾਗਰ ਹੋਣਾ ਸ਼ੁਰੂ ਹੋ ਜਾਵੇਗਾ, ਇੱਕ ਦਿਨ ਦੀ ਖੇਡ ਨਹੀਂ ਹੈ ਇਹ।
ਇਹਦੇ ਲਈ ਯਤਨ ਕਰਨਾ ਹੈ, ਬਾਰ-ਬਾਰ ਪ੍ਰਯਾਸ ਕਰਨਾ ਹੈ, ਮਨ ਨੂੰ ਸਮਝਣਾ ਹੈ, ਮਨ ਬਾਰੇ ਜਾਣਨਾ ਹੈ, ਮਨ ਬਾਰੇ ਗਿਆਨ ਪ੍ਰਾਪਤ ਕਰਨਾ ਹੈ, ਮਨ ਦੀ ਹਲਚਲ ਨੂੰ ਪਕੜਨਾ ਹੈ। ਫਿਰ ਜਾ ਕੇ ਇਹ ਜਿਹੜੀ ਜੁਗਤੀ ਹੈ, ਇਹ ਜਿਹੜਾ ਡਿਸਪਲਿਨ ਹੈ, ਜੋ ਅੰਦਰ ਦਾ ਜਿਹੜਾ ਆਤਮਿਕ ਆਨੰਦ ਹੈ, ਜੋ ਸੋਝੀ ਹੈ ਗੁਰੂ ਪਾਸੋਂ ਜੋ ਮਿਲਦੀ ਹੈ, ਤੇ ਉਸ ਨੂੰ ਕਿਸ ਤਰ੍ਹਾਂ, ਇੱਕ ਤਾਂ ਹੁੰਦਾ ਪਿਆ ਬਾਹਰੋਂ ਬਾਹਰ ਪੜ੍ਹੀ ਜਾਈਏ, ਪੜ੍ਹ ਪੜ੍ਹ ਕੇ ਉਹ ਕਹਿੰਦੇ ਨੇ, ਫਿਰ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਵੀ ਹੈ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਹ। ਵੀ ਪੜ੍ਹਨ ਤੋਂ ਵੀ ਕੇਵਲ ਪੜ੍ਹਨੇ ਤੱਕ ਸੀਮਿਤ ਨਾ ਰਹੋ ਵੀ ਅਸੀਂ ਇੰਨਾ ਪਾਠ ਕਰ ਲਿੱਤੇ, ਇੰਨੀ ਬਾਣੀ ਪੜ੍ਹ ਲਈ। ਪੜ੍ਹ ਕੇ ਫਿਰ ਉਸ ਨੂੰ ਸੁਣ ਕੇ, ਸੁਣਨ ਤੋਂ ਬਾਅਦ ਉਸ ਨੂੰ ਮਨ ਵਿੱਚ ਵਸਾਉਣਾ ਹੈ, ਵਸਾ ਕੇ ਫਿਰ ਉਸ ਦੇ ਉੱਤੇ ਵਿਚਾਰ ਕਰਨੀ ਹੈ, ਵਿਚਾਰ ਕਰਨ ਤੋਂ ਬਾਅਦ ਉਸ ਨੂੰ ਫਿਰ ਆਪਣੀ ਸੁਰਤ ਦੇ ਵਿੱਚ ਲੈ ਕੇ ਜਾਣਾ, ਫਿਰ ਸੁਰਤ ਤੋਂ ਬਾਅਦ ਉਸ ਨੂੰ ਸ਼ਬਦ ਦੇ ਨਾਲ ਅਟੈਚ ਕਰਨਾ ਹੈ, ਫਿਰ ਉਹਦੇ ਵਿੱਚ ਮਗਨ ਰਹਿਣਾ, ਫਿਰ ਹੌਲੀ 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 ਰੰਗ ਲਾਗਤ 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 ਹੈ, ਪੋ ਭਗਤ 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 ਹੈ, ਇਹੋ ਜਿਹੀ ਅਵਸਥਾ ਬਣ ਜਾਂਦੀ ਹੈ। ਸਾਰੇ ਡਰ ਦੂਰ ਹੋ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਦੁਸ਼ਮਣ ਵੈਰੀ ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਨਾ ਵੀ ਇਹਨਾਂ ਤੋਂ ਛੁਟਕਾਰਾ ਚਾਹੀਦਾ, ਇਹਨਾਂ ਤੋਂ ਦੂਰ ਰਹਿਣਾ ਇਹਨਾਂ ਤੋਂ ਦੂਰ ਭੱਜਿਓ, ਇਹਨਾਂ ਤੋਂ ਦੂਰ ਰਹੋ। ਇਹ ਤੋਂ ਭਾਵ ਇਹ ਹੈ, ਜਦੋਂ ਤੁਸੀਂ ਨਾਮ ਸਿਮਰਨ ਕਰਨ ਲੱਗ ਜਾਵੋਗੇ, ਇਹ ਵੈਰੀ ਤੁਹਾਡੇ ਮਿੱਤਰ ਬਣ ਜਾਣਗੇ, ਫਿਰ ਇਹ ਸਹਿਯੋਗੀ ਹੋ ਜਾਂਦੇ ਨੇ। ਇਹ ਹੈ ਰੱਬ ਦੀ ਖੇਡ, ਇਹ ਹੈ ਰੱਬ ਦਾ ਪਿਆਰ। ਹੁਣ ਧਿਆਨ ਦਿਓ, ਹੁਣ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਉਸਤਤ ਨਿੰਦਾ ਦੋ ਤਿਆਗੇ ਖੋਜੈ ਪਦ ਨਿਰਵਾਣਾ। ਸੋ ਇਸ ਤੋਂ ਉੱਪਰਲੀ ਜਿਹੜੀ ਪੰਕਤੀ ਸੀ ਉਹ ਕੀ ਸੀ? ਹਰਖ ਸੋਗ ਤੇ ਰਹੇ ਨਿਆਰੋ, ਨਾਹੀ ਮਾਨ, ਹਰਖ ਸੋਗ ਤੇ ਰਹੇ ਅਤੀਤਾ, ਤਿਨ ਜਗਤ ਪਛਾਨਾ। ਜਿਹੜਾ ਹਸੀ ਤੇ ਗਮੀ, ਸੁੱਖ ਤੇ ਦੁੱਖ, ਇਹਨਾਂ ਨੂੰ ਜਾਣ ਲੈਂਦਾ ਹੈ, ਇਹਨਾਂ ਨੂੰ ਸਮਝ ਕਰਕੇ ਜਾਣ ਲੈ ਲੈਂਦਾ ਹੈ, ਉਸ ਨੂੰ ਸੰਸਾਰ ਦਾ ਭੇਤ ਆ ਜਾਂਦਾ ਹੈ। ਸੰਸਾਰ ਦਾ ਭੇਤ ਆ ਜਾਂਦਾ, ਫਿਰ ਇੱਕ ਗਿਆਨ ਦੀ ਚਿੰਗਾਰੀ ਸਾਡੇ ਅੰਦਰ ਆਉਂਦੀ ਹੈ, ਮਨ ਦੇ ਅੰਦਰ। ਉਹ ਸਾਡੇ ਅੰਦਰ ਗਿਆਨ ਕਰਦੀ ਹੈ ਪ੍ਰਕਾਸ਼। ਉੱਥੋਂ ਸਾਨੂੰ ਯਕੀਨ ਹੋ ਜਾਂਦਾ ਕਿ ਰੱਬ ਹੈ। ਉੱਥੋਂ ਸਾਡਾ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਂਦਾ ਹੈ, ਉੱਥੋਂ ਸਾਡੀ ਸ਼ਰਧਾ ਸ਼ੁਰੂ ਹੋ ਜਾਂਦੀ ਹੈ ਵੀ ਅਸੀਂ ਕਿਸੇ ਧੁਰੇ ਦੇ ਹਿੱਸੇ ਹਾਂ। ਸਾਡਾ ਪਿੰਡ ਇਹ ਨਹੀਂ ਜਿੱਥੇ ਅਸੀਂ ਹਾਂ, ਇੱਥੋਂ ਇਹ ਸਾਡਾ ਘਰ ਨਹੀਂ, ਇਹ ਸਾਡੇ ਮਾਂ ਪਿਓ ਨਹੀਂ ਜਿਹੜੇ ਮਾਂ ਪਿਓ ਨੂੰ ਅਸੀਂ ਮੰਨ ਕੇ ਬੈਠੇ, ਸਾਡਾ ਮਾਂ ਪਿਓ ਅਸਲੀ ਕੋਈ ਹੋਰ ਹੈ। ਹੁਣ ਮਹਾਰਾਜ ਜੀ ਕਹਿੰਦੇ ਨੇ, ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਵਾਣਾ। ਜਿਨ੍ਹਾਂ ਨੇ ਉਸਤਤ ਨਿੰਦਾ, ਕੋਈ ਖੁਸ਼ਾਮਦੀ ਕਰ ਦੇਵੇ, ਕੋਈ ਨਿੰਦਾ ਕਰੇ, ਗੁਰਮੁਖ ਮਨੁੱਖ ਦੇ ਉੱਤੇ ਕੋਈ ਅਸਰ ਨਹੀਂ ਪੜਦਾ। ਕਰੀ ਜਾਵੇ, ਕੋਈ ਨਿੰਦਾ ਕਰੀ ਜਾਵੇ, ਕਿਉਂਕਿ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਜਨ ਕੋ ਖਰੀ ਪਿਆਰੀ। ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਏ, ਨਾਮ ਪਦਾਰਥ ਮਨੇ ਬਸਾਈਏ। ਹਿਰਦੇ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਤੋਏ। ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਹਿ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਲੋਰੇ, ਹਮਰੇ ਕਪਰੇ ਨਿੰਦਕ ਤੋਰੇ। ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਹਿ ਹਮਾਰਾ ਚੀਤ। ਜੋ ਕੋਈ ਨਿੰਦਾ ਕਰਦਾ ਹੈ ਨਾ, ਉਹ ਆਪਣੇ ਲਈ ਦੁੱਖ ਸਹੇੜਦਾ ਹੈ। ਨਿੰਦਾ ਕਰਨ ਵਾਲਾ ਕਦੇ ਸੁਖੀ ਨਹੀਂ ਹੋ ਸਕਦਾ। ਉਹ ਵਿਕਾਰਾਂ ਦੇ ਕੀਚੜ ਵਿੱਚ ਦੂਜਿਆਂ ਨਿੰਦਾ ਕਰਦਾ ਕਰਦਾ ਆਪ ਡੁੱਬ ਜਾਂਦਾ ਹੈ।
ਮਹਾਰਾਜ ਕਹਿੰਦੇ ਨਿੰਦਾ, ਜਿਹੜਾ ਸਾਡੀ ਨਿੰਦਾ ਕਰਦੇ ਨੇ ਸਾਡੇ ਮਾਂ ਪਿਓ ਨੇ। ਕਿਉਂ? ਕਿਉਂਕਿ ਸਾਡੇ ਅੰਦਰ ਔਗੁਣ ਨਹੀਂ ਵਧਣਾ ਦੇਖਣਾ ਚਾਹੁੰਦੇ। ਇਹ ਸਾਡੇ ਅੰਦਰ ਔਗੁਣਾਂ ਨੂੰ ਨਾਸ ਕਰਨ ਦੇ ਵਿੱਚ ਸਾਡੇ ਸਹਾਇਕ ਹੁੰਦੇ ਨੇ, ਇਹ ਸਾਡੇ ਮਾਂ ਪਿਓ ਨੇ। ਤੇ ਭਾਗਾਂ ਵਾਲਿਓ, ਇਹੀ ਤਾਂ ਗੱਲ ਮਹਾਰਾਜ ਜੀ ਸਮਝਾ ਰਹੇ ਨੇ। ਕਹਿੰਦੇ ਵੀ ਇਹ ਖੇਡ ਬੜੀ ਤਕੜੀ ਹੈ, ਇਸ ਦੇ ਵਿੱਚ ਆਸਾਨੀ ਨਾਲ ਤੁਸੀਂ ਸੋਚ ਰਹੇ ਹੋ ਜਿੰਨਾ ਜਿੰਨਾ ਆਸਾਨ ਸਮਝ ਰਹੇ ਹੋ, ਇੰਨਾ ਆਸਾਨ ਨਹੀਂ ਹੈ। ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ ਨੇ, ਜਨ ਨਾਨਕ ਕੋ ਇਹ ਖੇਲ ਕਠਨ ਹੈ, ਕਿਨੂ ਗੁਰਮੁਖ ਜਾਣੈ। ਕੋਈ ਵਿਰਲਾ ਹੈ ਜਿਸ ਨੇ ਇਸ ਖੇਡ ਨੂੰ ਪਕੜਿਆ, ਇਸ ਖੇਡ ਨੂੰ ਸਮਝਿਆ, ਇਸ ਖੇਡ ਨੂੰ ਪਕੜ ਕੇ ਇਸ ਦੇ ਵਿੱਚ ਆਨੰਦ ਪ੍ਰਾਪਤ ਕੀਤਾ, ਆਤਮ ਸੁਖ ਦੀ ਲਹਿਰਾਂ ਵਹਿਰਾਂ ਦੇ ਵਿੱਚੋਂ ਆਪਣਾ ਆਪ ਨੂੰ ਆਨੰਦ ਵਿੱਚ ਮਾਣ ਰਿਹਾ ਹੈ। ਕਹਿੰਦੇ ਇਹ ਹਰ ਇੱਕ ਦੇ ਉੱਤੇ ਕਿਰਪਾ ਹੋ ਸਕਦੀ ਹੈ, ਪਰ ਜੇ ਉਹ ਮਾਲਕ ਦੀ ਦ੍ਰਿਸ਼ਟੀ ਵਿੱਚ ਹੋਵੇ, ਜੇ ਆਪਣੇ ਆਪ ਨੂੰ ਸੁਧਾਰਨ। ਹੁਣ ਕੋਈ ਬੰਦਾ ਇਨਸਾਨ ਆਪਣੇ ਆਪ ਨੂੰ ਚੇਂਜ ਨਾ ਕਰਨਾ ਚਾਹਵੇ, ਆਪਣੇ ਆਪ ਨੂੰ ਸੁਧਾਰਨਾ ਚਾਹਵੇ, ਉਹਦੇ ਵਿੱਚ ਦੱਸੋ ਗੁਰੂ ਸਾਹਿਬ ਜੀ ਦਾ ਕੀ ਕਸੂਰ? ਗੁਰੂ ਤਾਂ ਸਾਨੂੰ ਸਿੱਖਿਆ ਦਿੰਦਾ ਹੈ, ਅਸੀਂ ਉਸ ਦੀ ਸਿੱਖਿਆ ਨੂੰ ਨਾ ਮੰਨੀਏ, ਨਾ ਉਹਦੇ ਉੱਤੇ ਤੁਰੀਏ, ਨਾ ਉਹਦੀ ਸਿੱਖਿਆ ਨੂੰ ਗ੍ਰਹਿਣ ਕਰੀਏ, ਤੇ ਗੁਰੂ ਦਾ ਤਾਂ ਕੋਈ ਕਸੂਰ ਨਹੀਂ, ਕਸੂਰ ਤਾਂ ਸਾਡਾ ਆਪਣਾ ਹੈ। ਇਸ ਲਈ ਭਾਗਾਂ ਵਾਲਿਓ, ਜਿੰਨਾ ਹੋ ਸਕਦਾ ਹੈ ਪਰਮੇਸ਼ਵਰ ਦੇ ਨਾਮ ਨਾਲ ਜੁੜੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਨੂੰ ਵਿਚਾਰਿਆ ਕਰੋ ਤੇ ਮਨ ਵਿੱਚ ਧਾਰਨ ਕਰਿਆ ਕਰੋ, ਇਹਦੇ ਉੱਤੇ ਅਮਲ ਕਰਨ ਦਾ ਯਤਨ ਕਰਿਆ ਕਰੋ ਜਿੰਨਾ ਕੁਝ ਹੋ ਸਕਦਾ ਹੈ। ਨਹੀਂ ਤਾਂ ਦੋਨੋਂ ਪੱਖ ਮਹਾਰਾਜ ਨੇ ਸਾਨੂੰ ਦਿਖਾ ਦਿੱਤੇ ਨੇ, ਕਿਉਂਕਿ ਰੱਬ ਦੀ ਨਿਗਾਹ ਦੇ ਵਿੱਚ ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਰੱਬ ਤਾਂ ਆਪਣਾ ਪਿਆਰ ਭਰਾ ਹੱਥ ਸਾਡੇ ਉੱਤੇ ਰੱਖਦਾ ਹੈ, ਪਿਆਰ ਦੀ ਨਿਗਾਹ ਨਾਲ ਰੱਖਦਾ ਹੈ। ਉਹਦੇ ਲਈ ਚੰਗਾ ਤੇ ਮਾੜੇ ਦੋਨੋਂ ਇੱਕ ਜਿਹੋ ਜਿਹੇ ਨੇ। ਜੋ ਜਿਹੋ ਜਿਹੇ ਕਰਮ ਕਰੇਗਾ, ਉਹੋ ਜਿਹੇ ਫਲ ਪ੍ਰਾਪਤ ਕਰ ਲਵੇਗਾ। ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਜਾਮੇ ਵਿੱਚ ਜਿਹੜਾ ਗਿਆਨ ਦੇਣਾ ਹੈ, ਜਿਹੜੀ ਸਿੱਖਿਆ ਦਿੱਤੀ ਹੈ, ਉਸ ਸਿੱਖਿਆ ਨੂੰ ਜੇ ਅਸੀਂ ਆਪਣੇ ਆਪਣੇ ਜੀਵਨ ਦੇ ਵਿੱਚ ਹੰਢਾਵਾਂਗੇ ਤੇ ਸਾਡੀ ਜੋਤ ਜਿਹੜੀ ਹੈ ਉਹ ਪਰਮ ਜੋਤ ਦੇ ਵਿੱਚ ਪਰਮਾਰਥ ਵਾਲੇ ਰਸਤੇ ਦੇ ਉੱਤੇ ਤੁਰ ਜਾਵੇਗੀ, ਸਾਡੀ ਜੋਤ ਪਰਮਾਤਮਾ ਦੀ ਜੋਤ ਵਿੱਚ ਲੀਨ ਹੋ ਜਾਵੇਗੀ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਨ ਦਾ ਆਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਨੂੰ ਬਖਸ਼ ਲੈਣਾ ਜੀ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।